ਇਹ ਜਿਹੜੇ ਲਾਈਵ ਜਦੋਂ ਆਨਲਾਈਨ ਚੱਲਦੀ ਆ ਉਦੋਂ 25 ਲੋਕਾਂ ਨੇ ਆਪਣੀਆਂ ਸ਼ਿਕਾਇਤਾਂ ਸਾਨੂੰ ਜਿਹੜੀਆਂ ਆਨਲਾਈਨ ਕੀਤੀਆਂ ਸੀਗੀਆਂ ਉਹਦਾ ਜਿਹੜੇ ਸਾਨੂੰ ਈਮੇਲਾਂ ਦੇ ਥਰੂ ਕੀਤੀਆਂ ਉਹ ਸਾਨੂੰ 75 ਆਈਆਂ ਸੀਗੀਆਂ ਆਹੀ ਉਹਦੇ ਚੋਂ 51 ਜਿਹੜੀਆਂ 51 ਇੱਕ ਮਹੀਨੇ ਦੇ ਵਿੱਚ ਉਹ ਜਿਹੜੀਆਂ ਹੱਲ ਕਰਤੀਆਂ ਉਹਦਾ ਅੱਠ ਸਾਡੀਆਂ ਇਸ ਕਰਕੇ ਰਹਿ ਗਈਆਂ ਕਿ ਜਿਹੜੇ ਬੰਦਿਆਂ ਨੇ ਸਾਨੂੰ ਈਮੇਲਾਂ ਕੀਤੀਆਂ ਸੀਗੀਆਂ ਉਹਨਾਂ ਨੇ ਆਪਣਾ ਨਾਮ ਨਾਲ ਤੇ ਇੰਡੀਆ ਦਾ ਐਡਰੈਸ ਲਿਖਿਆ ਨਾ ਹੀ ਉਹਨਾਂ ਨੇ ਆਪਣੇ ਉਸ ਕੰਟਰੀ ਦਾ ਐਡਰੈਸ ਜਾਂ ਟੈਲੀਫੋਨ ਨਹੀਂ ਲਿਖਿਆ ਮੇਰੀ ਤੁਹਾਡੇ ਥਰੂ ਮੈਂ ਪਹਿਲਾਂ ਵੀ ਬੇਨਤੀ ਕੀਤੀ ਉੱਤੇ ਇੱਕ ਵਾਰ ਫੇਰ ਬੇਨਤੀ ਆ ਤੁਹਾਡੇ ਥਰੂ ਦੁਨੀਆ ਭਰ ਦੇ ਇਹਨਾਂ ਨੂੰ ਕਿ ਜਦੋਂ ਵੀ ਸਾਨੂੰ ਈਮੇਲ ਕਰਦੇ ਹੋ ਉਦੋਂ ਸਾਨੂੰ ਆਪਣੇ ਦੇਸ਼ ਦਾ ਐਡਰੈਸ ਆਪਣੀ ਨਾਲ ਟੈਲੀਫੋਨ ਨੰਬਰ ਤੇ ਆਪਣਾ ਜਿਹੜਾ ਇੰਡੀਆ ਦਾ ਤੁਹਾਡਾ ਐਡਰੈਸ ਹੈ ਉਹਦੇ ਇੰਡੀਆ ਦੇ ਵਿੱਚ ਜਿਹੜਾ ਕੋ ਤੁਹਾਡਾ ਰਿਲੇਟਡ ਭੈਣ ਭਰਾ ਸਾਡੇ ਨਾਲ ਸੰਪਰਕ ਕਰ ਸਕਦਾ ਉਹਦਾ ਨੰਬਰ ਜਿਹੜਾ ਜੂਤ ਭੇਜਿਆ ਕੋਦੋਂ ਸੋ اٹਕੇ ਸਾਡੇ ਉਰ ਰਹਿ ਗੇ ਬਾਕੀ ਕੇਸ ਸਾਡੇ ਇਨ ਪ੍ਰੋਸੈਸ ਹੈ ਉਹ ਮੇਰਾ ਖਿਆਲ ਹੈ ਹਫਤੇ ਦੇ ਵਿੱਚ ਵਿੱਚ ਪਿਛਲੀ ਮਿਲਣੀ ਵਾਲੇ ਕੇਸ ਜਿਹੜੇ ਆ ਅਸੀਂ ਸਾਡੇ ਹੱਲ ਕਰ ਦੇਾਂਗੇ ਹੁਣ ਜਦੋਂ ਅਸੀਂ ਇਹ ਇਹਨਾਂ ਦਾ ਹੀ ਮਿਲਣੀ ਦੂਜੀ ਅੱਜ ਵਾਲੀ ਮਿਲਣੀ ਜਦੋਂ ਅਨਾਉਂਸ ਕੀਤੀ ਤੇ ਸਾਨੂੰ 103 ਈਮੇਲਾਂ ਜਿਹੜੀਆਂ ਟੋਟਲ ਆਈਆਂ 103 ਕੇਸ ਜਿਹੜੇ ਆ ਸਾਨੂੰ ਕਿਤੇ ਆ ਤੇ ਹੁਣੇ 2.5 ਘੰਟਿਆਂ ਚ ਸਾਨੂੰ ਜਿਹੜਾ 49 ਵੱਖ-ਵੱਖ ਦੇਸ਼ਾਂ ਤੋਂ ਮੈਨੂੰ ਖੁਸ਼ੀ ਹੈ ਕਿ ਦੁਨੀਆਂ ਦੇ ਵੱਖ-ਵੱਖ ਦੇਸ਼ਾਂ ਤੋਂ ਬਹੁਤ ਦੇਸ਼ਾਂ ਤੋਂ ਜਿਹੜੇ ਸਾਡੇ ਭੈਣ ਭਰਾ ਇਹਨਾਂ ਦਾ ਹੀ ਉਹਨਾਂ ਨੇ ਆਪਣੇ ਕੇਸ ਜਿਹੜੇ ਦੱਸੇ ਆ ਸਾਡਾ ਆਨਲਾਈਨ ਮਿਲਣੀ ਕਰਨ ਦਾ ਇਹ ਜਿਹੜਾ ਅਸੀਂ ਪ੍ਰੋਗਰਾਮ ਬਣਾਇਆ ਇਹਦਾ ਮਤਲਬ ਇਹ ਹੈ ਕਿ ਪਹਿਲਾਂ ਅਸੀਂ ਪਿਛਲੇ 2 ਸਾਲਾਂ ਦੇ ਵਿੱਚ 9 ਐਨਆਰਆਈ ਮਿਲਨੀਆਂ ਕੀਤੀਆਂ ਸਿਗਾ ਵੱਖ-ਵੱਖ ਸ਼ਹਿਰਾਂ ਵਿੱਚ ਵੱਖ-ਵੱਖ ਏਰੀਆ ਦੇ ਵਿੱਚ ਉਹਦੇ ਜਿਹੜੀ ਸਾਨੂੰ ਕਰੀਬ 2 ਹਜ਼ਾਰ ਕੇਸ ਜਿਹੜਾ ਪ੍ਰਾਪਤ ਹੋਇਆ ਸੀਗਾ ਤੇ ਅਸੀਂ ਕਦੀ ਬਹੁਣ ਤੱਕ ਉਹਦੇ ਚੋਂ 17-1800 ਕੇਸ ਜਿਹੜਾ ਹੱਲ ਕਰਤਾ ਪਤਾ ਹੀ ਦੇਖਿਆ ਕਿ ਲੋਕ ਵਿਚਾਰੇ ਕੋਈ ਇੰਗਲੈਂਡ ਤੋਂ ਆਉਂਦਾ ਕੋਈ ਨਿਊਯਾਰਕ ਤੋਂ ਆਉਂਦਾ ਬੜੀ ਦੂਦੂ ਦੂਰੋਂ ਹੁੰਦੇ ਆ ਸੋ ਅਸੀਂ ਇਹ ਕਦੇ ਸਾਲ ਹੱਲ ਕਰਦਿਆ ਕਿ ਆਪਾਂ ਇਹ ਤਜਰਬਾ ਕਰਕੇ ਦੇਖਦੇ ਆ ਕਿ ਆਨਲਾਈਨ ਜਿਹੜੇ ਲੋਕ ਜਿਹੜੇ ਵਿਚਾਰੇ ਕੰਨ ਕਿਉ ਆਪਣੀਆਂ ਇੰਦੀਆਂ ਮਹਿੰਗੀਆਂ ਟਿਕਟਾਂ ਜਿਹੜੇ ਖਰੀਦੇ ਆ ਸੋ ਮੈਨੂੰ ਲੱਗਾ ਕਿ ਬਹੁਤ ਵਧੀਆ ਪਿਛਲੀ ਵਾਰ 25 ਹਜ਼ਾਰ 49 ਬੰਦੇ ਡਬਲ ਹੋ ਗਏ ਬਿਲਕੁਲ ਆਨਲਾਈਨ ਜਿਹੜੇ ਆਏ ਆਪਣੀਆਂ ਸ਼ਿਕਾਇਤਾਂ ਜਿਹੜੀਆਂ ਦੱਸੀਆਂ ਉਹਦਾ ਅਸੀਂ ਪੂਰੀ ਜ਼ਿੰਮੇਵਾਰੀ ਦੇ ਨਾਲ ਇਹ ਜਿਹੜੀਆਂ ਸ਼ਿਕਾਇਤਾਂ ਨੇ ਇਹਦਾ ਹੱਲ ਕਰਾਂਗੇ ਉਹ ਦੂਜਾ ਜਿਹੜਾ ਪੰਜਾਬ ਦੇ ਬਾਦ ਦੇ ਵਿੱਚ ਬਾਅਦ ਬੈਠੇ ਲੋਕ ਕੁਝ ਫਵਾਵਾ ਡਾ ਦਿੰਦੇ ਆ ਕੁਝ ਕਹਿੰਦੇ ਆ ਕਿ ਸਾਡੀ ਉੱਥੇ ਦਵਾਈ ਨਹੀਂ ਹੁੰਦੀ ਜੀ ਕੋਈ ਲੋਕਾਂ ਨੇ ਅੱਜ ਵੀ ਕਿਹਾ ਆਨਲਾਈਨ ਕਿਹਾ ਉਹਨਾਂ ਨੇ ਆਪਣੀਆਂ ਸ਼ਿਕਾਇਤਾਂ ਕੀਤੀਆਂ ਕਿ ਅਸੀਂ ਤਿੰਨ ਤਿੰਨ ਸਾਲ ਤੋਂ ਲੱਗੇ ਆ ਦੋ ਦੋ ਸਾਲ ਤੋਂ ਲੱਗੇ ਆ ਇੱਕ ਭਾਈ ਸਾਹਿਬ ਕਹਿ ਰਹੇ ਸੀ ਚਾਰ ਸਾਲ ਤੋਂ ਲੱਗੇ ਆ ਜੀ ਸਾਡੀ ਕੋਈ ਸਨਵਾਈ ਨਹੀਂ ਹੋਈ ਪਰ ਅਸੀਂ ਇਸੇ ਕਰਕੇ ਇਹ ਜਿਹੜਾ ਪ੍ਰੋਗਰਾਮ ਸ਼ੁਰੂ ਕੀਤਾ ਸਾਡੇ ਕੌਮੀ ਕਦਵਿੰਦਾ ਦਾ ਅਰਵਿੰਦ ਕੇਰੀਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਉਹ ਸਾਡੇ ਪੰਜਾਬ ਦੇ ਚੀਫ ਮਿਨਿਸਟਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਅਗਵਾਈ ਦੇ ਹੇਠ ਜਿਹੜਾ ਅਸੀਂ ਪੂਰੀ ਦੁਨੀਆ ਦੇ ਐਨਆਰਆਈਆਂ ਨੂੰ ਇਹ ਮੈਸੇਜ ਕਨਵੇ ਕਰਨਾ ਚਾਹੁੰਦੇ ਆ ਕਿ ਪੰਜਾਬ ਸਰਕਾਰ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ ਪੰਜਾਬ ਸਰਕਾਰ ਤੁਹਾਡੇ ਜਾਨ ਮਾਲ ਦੀ ਸਾਖਿਆ ਦੀ ਗਰੰਟੀ ਦਿੰਦੀ ਐ ਪੰਜਾਬ ਸਰਕਾਰ ਤੁਹਾਡਾ ਕੋਈ ਬਿジネス ਇੱਥੇ ਸ਼ੁਰੂ ਆ ਉਹਨੂੰ ਬਚਾਉਣ ਦੇ ਵਿੱਚ ਮਤ ਕਰੂਗੀ ਤੁਸੀਂ ਕੋਈ ਸ਼ੁਰੂ ਕਰਨਾ ਉਹਨੂੰ ਸ਼ੁਰੂ ਕਰਾਉਣ ਦੇ ਵਿੱਚ ਤੁਹਾਡੀ ਜਿਹੜੀ ਫੁੱਲ ਮਤ ਕਰੂਗੀ ਇਸ ਕਰਕੇ ਅਸੀਂ ਚਾਹੁੰਦੇ ਆ ਕਈ ਲੋਕ ਕਹਿ ਦਿੰਦੇ ਆ ਕਿ ਅਸੀਂ ਦੀ ਆਉਂਦੇ ਦੀ ਡਰਦੇ ਸਾਡੇ ਦੇ ਪਛਤਾ ਹੋ ਜਾਣਾ ਇੱਕ ਵਾਰ ਪਿਛਲੀ ਵਾਰ ਵੀ ਕਿਹਾ ਸੀ ਅੱਜ ਤੁਹਾਡੇ ਥੋਂ ਕਹੂੰਗਾ ਕਿ ਜਿਹੜੇ ਇੰਨਾਂ ਦੇ ਵੀਰ ਬਿਲਕੁਲ ਪਿਛਲੇ ਦਮੰਬਰ ਮਹੀਨੇ ਤਿੰਨ ਚਾਰ ਅੰਨਦਾਈਆਂ ਨੇ ਕਾਲਾ ਕੀਤੀਆਂ ਕਿ ਸਰ ਅਸੀਂ ਆ ਨਹੀਂ ਸਕਦੇ ਜੀ ਮੈਂ ਕਿਹਾ ਕੀ ਹੋਇਆ ਕਹਿੰਦੇ ਜੀ ਸਾਡੇ ਤੇ ਝੂਠੇ ਕਸੇ ਦਰਜ ਹੋਇਆ ਪ੍ਰਾਪਰਟੀ ਦੇ ਕਰਕੇ ਜਿਹੜੀ ਵਿਰੋਧੀ ਪਾਰਟੀ ਉਹਨਾਂ ਨੇ ਸਾਡੇ ਤੇ ਪਸਤੇ ਦਰਜ ਕਰਾਉਂਦੇ ਆ ਮੈਂ ਤੁਹਾਡੇ ਥੋਂ ਫਿਰ ਇੱਕ ਦਾ ਸਾਰੀ ਦੁਨੀਆ ਦੇ ਐਨਆਰਆਈਆਂ ਨੂੰ ਕਹਿਣਾ ਚਾਹੁੰਦਾ ਕਿ ਜੇ ਤੁਹਾਡੇ ਤੇ ਕੋਈ ਤੁਹਾਡੀ ਪ੍ਰਾਪਰਟੀ ਕਰਕੇ ਕੋਈ ਜਾਤੀ ਮਸਲੇ ਕਰਕੇ ਜੇ ਕੋਈ ਝੂਠਾ ਕੇਸ ਦਰਜ ਹੋਇਆ ਤੇ ਤੁਸੀਂ ਆਓ ਮੇਰੇ ਨਾਲ ਸੰਪਰਕ ਕਰੋ ਸਾਡੇ ਮੈਂਕਮੇ ਨਾਲ ਸੰਪਰਕ ਕਰੋ ਸਰਕਾਰ ਨਾਲ ਸਾਡੀ ਨਾਲ ਸੰਪਰਕ ਕਰੋ ਅਸੀਂ ਤੁਹਾਡੇ ਸਾਰੇ ਕੇਸ ਜਿਹੜੇ ਆ ਉਹ ਰੱਦ ਵੀ ਕਰਾਵਾਂਗੇ ਜਿਹੜੇ-ਜਿਹੜੇ ਹੋਇਆ ਉਹ ਤੁਹਾਡੀ ਜਿਹੜੀ ਕੁਝ ਲੋਕਾਂ ਨੇ ਚਾਲ ਚੱਲ ਕੇ ਤੁਹਾਡੀ ਐਂਟਰੀ ਬੰਦ ਕਰਾਈ ਇੰਡੀਆ ਦੀ ਉਹ ਐਂਟਰੀ ਵੀ ਓਪਨ ਕਰਾਵਾਂਗੇ ਤੁਸੀਂ ਆਓ ਪੰਜਾਬ ਤੁਹਾਡਾ ਪਿੰਡ ਤੁਹਾਡਾ ਸ਼ਹਿਰ ਤੁਹਾਡਾ ਜ਼ਮੀਨ ਤੁਹਾਡੀ ਐ ਕੋਠੀ ਤੁਹਾਡੀ ਐ ਆਰਾਮ ਨਾਲ ਆਓ ਤੁਹਾਨੂੰ ਕੋਈ ਵੀ ਕੋਈ ਬੰਦਾ ਪੰਜਾਬ ਦੇ ਵਿੱਚ ਕਿਸੇ ਐਨਆਰਆਈ ਦੀ ਪ੍ਰਾਪਰਟੀ ਦੇ ਉੱਤੇ ਕਬਜ਼ਾ ਨਹੀਂ ਕਰ ਸਕਦਾ ਜਿਹੜਾ ਕਬਜ਼ਾ ਕਰੂਗਾ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ ਔਰ ਕਬਜ਼ਾ ਲੈ ਕੇ ਦਵਾਂਗੇ ਕੁਝ ਲੋਕਾਂ ਨੇ ਕੁਝ ਏਰੀਆ ਦੇ ਵਿੱਚ ਜਿੱਦਾਂ ਮੰਨ ਲਓ ਕਿ ਜਲੰਧਰ ਦਾ 얘ਦ ਗਿਆ ਉਥੋਂ ਬਹੁਤ ਸ਼ਿਕਾਇਤਾਂ ਆਉਂਦੀਆਂ ਕਿ ਸਾਡੀ ਕੋਠੀ ਮਾਲੀ ਜੀ ਸਾਡਾ ਪਲਾਟ ਮਾਲਿਆ ਜੀ ਅੱਜ ਵੀ ਇੱਕ ਕੇਸ ਦੇ ਵਿੱਚ ਉਹ ਕਹਦੇ ਕਿ ਸਾਡੀ ਕੋਠੀ ਕਿਸੇ ਨੇ ਮਾਲੀ ਹੈ ਸੋ ਮੈਂ ਕਹਿਣਾ ਚਾਹੁੰਦਾ ਕਿ ਅਸੀਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਵੀ ਕੋਈ ਬੰਦਾ ਐਨ ਆਰ ਆਈ ਦੀ ਪ੍ਰਾਪਰਟੀ ਦੇ ਉੱਤੇ ਕਬਜ਼ਾ ਕਰੂਗਾ ਪੰਜਾਬ ਸਰਕਾਰ ਕਬਜ਼ਾ ਨਹੀਂ ਹਟਾਊਗੀ ਉਹਦੀ ਸੁਰੱਖਿਆ ਕਰਨਾ ਸਾਡੀ ਡਿਊਟੀ ਹੈ ਐਨ ਆਰ ਆਈ ਸਰ ਪੰਜਾਬ ਦੀ ਰੀੜ ਦੀ ਹੱਡੀ ਦੇ ਐਨਆਰਆਈ ਜਿਹੜਾ ਅੱਜ ਪੰਜਾਬ ਜਿੱਥੇ ਖੜਾ ਹੈ ਜਿਸ ਵੀ ਹਾਲਤ ਦੇ ਵਿੱਚ ਖੜਾ ਹੈ ਇਸ ਹਾਲਤ ਦੇ ਵਿੱਚ ਪੰਜਾਬ ਨੂੰ ਖੜਾ ਕਰਨ ਦੇ ਵਿੱਚ ਦੁਨੀਆ ਭਰ ਦੇ ਐਨਆਰਆਈਆਂ ਦਾ ਬਹੁਤ ਵੱਡਾ ਰੋਲ ਆ ਉਹ ਸਦੋਲ ਨੂੰ ਜਿਹੜਾ ਅਗਨੋਰ ਵੀ ਕੀਤਾ ਜਾ ਸਕਦਾ ਸੋ ਇਹ ਜਿਹੜਾ ਅਸੀਂ ਸ਼ੁਰੂ ਕੀਤਾ ਐਨਆਰਆਈ ਮਿਲਦੀ ਦਾ ਇਹਨੂੰ ਬੜਾ ਜ਼ਬਰਦਸਤ ਰਿਸਪੌਂਸ ਮਿਲਿਆ ਰੋਜ਼ ਹੀ ਕੇਸ ਹੋਂ ਦੇ ਇਹ ਤੋਂ ਆ ਜਿਹੜੇ ਮੈਂ ਤੁਹਾਨੂੰ ਅੱਧਾ ਦੱਸ ਤੇ ਸਾਡਾ ਕੈਪੀਟਲ ਰੋਜ਼ ਹੀ ਕੇਸ ਆ ਜਾਂਦੇ ਦਫ਼ਤਰ ਮੇਰੇ ਘਰ ਦੇ ਲੋ ਤੇ dane ਆਪਣਾ ਵਸਾ ਦਾਨੇ ਕੇਸੀ ਕੇਸ ਆਈ ਜਾਂਦੇ ਆ ਮੈਂ ਹਰ ਕਦੂ ਕਹਿੰਦਾ ਕਿ ਕੋਈ ਨਹੀਂ ਤੁਸੀਂ ਲਾਓ ਸਾਨੂੰ ਸਿਰ ਪ੍ਰੋਬਲਮ ਆਉਂਦੀ ਹੈ ਜਿੱਥੇ ਹਾਈ ਕੋਰਟ ਮਾਂ ਜੋਜ ਜੱਜਾਂ ਨੇ ਕੋਈ ਫੈਸਲਾ ਕੀਤਾ ਜਾਂ ਥੜਲੀਆਂ ਕੋਰਟਾਂ ਦੇ ਕੋਈ ਫੈਸਲਾ ਕੀਤਾ ਉੱਥੇ ਸਾਨੂੰ ਥੋੜੀ ਸਵੱਸਿਆ ਹੁੰਦੀ ਆ ਪਰ ਜਿੱਥੇ ਕੋ ਕੋਰਟ ਨਹੀਂ ਦੋਲ ਉੱਥੇ ਸਾਦ ਅਸੀਂ ਜਿਹੜਾ ਇੱਕ ਤਲਫੀ ਐਨ ਆਰ ਆਈ ਦੀ ਮਤ ਕਰ ਲਈ ਜਿਹੜੇ ਤਿਆਰ ਰਹਿੰਦੇ ਆ ਕਿ ਕੋਈ ਵੀ ਆਵੇ ਅਸੀਂ ਕਿਸੇ ਨੂੰ ਹੱਤਾਂਾਂ ਦੀ ਜਿਹੜੀ ਮਤ ਕਰਦੀਆਂ ਸੋ ਮੈਂ ਮੈਂ ਸਮਝਦਾ ਕਿ ਅੱਜ ਦੀ ਅਨਰਾਈ ਮਿਲਦੀ ਵੀ ਜਿਹੜੀ ਆ ਉਹ ਬਹੁਤ ਸਫਲ ਰਹੀ ਹੈ ਇੰਨੇ ਕੇਸ ਆਉਣੇ 103 ਕੇਸ ਆਉਣੇ 49 ਬੰਦੇ ਦੁਨੀਆ ਭਰ ਦੇ ਵੱਖ-ਵੱਖ ਦੇਸ਼ਾਂ ਤੋਂ ਆਨਲਾਈਨ ਉਹ ਕੇ ਆਪਣੀਆਂ ਸਮੱਸਿਆਵਾਂ ਦੱਸਦੇ ਆ ਇਹਦੇ ਤੋਂ ਸਾਬਤ ਹੈ ਕਿ ਦੁਨੀਆ ਭਰ ਦੇ ਐਨਆਈ ਜਿਹੜੇ ਉਹਨਾਂ ਦਾ ਵਿਸ਼ਵਾਸ ਪੰਜਾਬ ਸਰਕਾਰ ਦੇ ਵਿੱਚ ਹੈ ਪੰਜਾਬ ਸਰਕਾਰ ਵੀ ਉਹਨਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦੀ ਹੈ ਕਿ ਅਸੀਂ ਤੁਹਾਡੇ ਨਾਲ ਚਟਾਨ ਦੀ ਤਰ੍ਹਾਂ ਖੜੇ ਸਾਂ ਵੀ ਇਹਦਾ ਆਪਣਾ ਪਰਿਵਾਰ ਐਨਰਾਈ ਆ ਇਸ ਕਰਕੇ ਮੈਂ ਕਿਸੇ ਵੀ ਐਨਰਾਈ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਪੰਜਾਬ ਚ ਨਹੀਂ ਆਉਂਦਿਆਂਗੇ ਖੁੱਲੇ ਦਿਲ ਨਾਲ ਆਪਣੇ ਕੇਸ ਲੈ ਕੇ ਆਓ ਅਸੀਂ ਤੁਹਾਨੂੰ ਠੀਕ ਦੇਆ ਪੰਜਾਬ ਆਪਣੀਆਂ ਬਾਹਾਂ ਖੋਲ ਕੇ ਤੁਹਾਡੀ ਵੇਟ ਕਰ ਰਿਹਾ ਜੋ ਮਰਜ਼ੀ ਕਰੋ ਕੰਮ ਕਰੋ ਆਪਣੇ ਸਕੂਲਾਂ ਨੂੰ ਠੀਕ ਕਰੋ ਆਪਣੇ ਪਿੰਡਾਂ ਵਿੱਚ ਗਰਾਊਂਡਾਂ ਨੂੰ ਠੀਕ ਕਰੋ ਲਾਇਬ੍ਰੇਰੀਆਂ ਬਣਾਓ ਹਸਪਤਾਲ ਬਣਾਓ ਜੋ ਵੀ ਤੁਸੀਂ ਕਰਨਾ ਆ ਕੇ ਕਰੋ ਤੁਹਾਨੂੰ ਕਿਸੇ ਕਿਸਮ ਦੀ ਕੋਈ ਇਨਕਾਰ ਨਹੀਂ ਆਉਂਦਿਆਂਗੇ ਇਹ ਸਾਡੀ ਅੱਜ ਦੀ ਐਨਆਰਆਈ ਮਿਲਣੀ ਦਾ ਜਿਹੜਾ ਹੱਥ ਸੀਗਾ ਇਹ ਬਹੁਤ ਵਧੀਆ ਅੱਜ ਇਹਨਾਂ ਦੇ ਮਿਲਦੀ ਹੋਈ ਅੱਜ ਕਿਸ ਤਰ੍ਹਾਂ ਦੇ ਕੇਸ ਆਏ ਨੇ ਜਿਆਦਾਤਰ ਐਨਲਾਈਜ਼ ਦੀ ਸ਼ਿਕਾਇਤਾਂ ਕੀ ਨੇ ਨਹੀਂ ਐਨਲਾਈਜ਼ ਇੰਦਿਆਂ ਦੋ ਤਿੰਨ ਸ਼ਿਕਾਇਤਾਂ ਨੇ ਇੱਕ ਉਹਨਾਂ ਦੇ ਪ੍ਰਾਪਰਟੀ ਦੇ ਕੇਸ ਹੁੰਦੇ ਆ ਜਾਂਦੇ ਦੂਜੇ ਕੁ ਜਿਹੜੇ ਸ਼ਾਦੀਆਂ ਦੇ ਵਿਆਹ ਸ਼ਾਦੀਆਂ ਦੇ ਕੇਸ ਆ ਜਿਹੜੇ ਉਹ ਡਿਸਪਿਊਟ ਦੇ ਲੋਕਾਂ ਦੇ ਉਹ ਵੀ ਕਰਦੇ ਆ ਕੋਈ ਕੁੜੀ ਮੁੰਡਾ ਕੋਈ ਮੁੰਡਾ ਵਿਆਹ ਕਰਾ ਕੇ ਚਲਾ ਗਿਆ ਉਹ ਕੁੜੀ ਕੋ ਪੈਸੇ ਲੈ ਗਿਆ ਕੋਈ ਲੜਕੀ ਇੱਦਾਂ ਚਲੇਗੀ ਉਹ ਵੀ ਸਾਡੇ ਕੋਲ ਕੇਸ ਜਿਹੜੇ ਆਉਂਦੇ ਆ ਮੁੱਖ ਜਿਹੜੇ ਕੇਸ ਲੋਕਾਂ ਦੀਆਂ ਪ੍ਰਾਪਰਟੀਆਂ ਦੇ ਆ ਜਾਂ ਜਿਹੜੇ ਪਰ ਉਹ听ਦੇ ਵੀ ਮੈਂ ਇੱਕ ਗੱਲ ਹੋਰ ਮੀਡੀਆ ਤੋਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਜ਼ਿਆਦਾਤਰ ਕੇਸ ਆਉਂਦੇ ਆ ਫੈਮਲੀ ਦੇ ਫੈਮਲੀ ਦੇ ਹਨਦਾ ਜਿਹੜਾ ਕਹਿੰਦਾ ਜੀ ਮੇਰੇ ਮੇਰੇ ਭਰਾ ਨੇ ਕਬਜ਼ਾ ਕਰ ਲਿਆ ਜੀ ਮੇਰੇ ਚਾਚੇ ਦੇ ਪੁੱਤਾਂ ਨੇ ਕਬਜ਼ਾ ਕਰ ਲਿਆ ਮੇਰੇ ਮਾਮੇ ਦੇ ਪੁੱਤਾਂ ਨੇ ਕਬਜ਼ਾ ਕਰ ਲਿਆ ਕਈ ਥਾਵਾਂ ਤੇ ਪਿਓ ਕਹਿੰਦੇ ਆ ਮੇਰੀ ਜਾਇਦਾਦ ਤੇ ਪੁੱਤਾਂ ਨੇ ਕਬਜ਼ਾ ਕਰ ਲਿਆ ਸਦ ਮੇਰੀ ਹੱਥ ਜੋੜ ਕੇ ਬੇਨਤੀ ਆ ਆਪਾਂ ਪੰਜਾਬੀ ਆ ਆਪਾਂ ਸਿੱਖ ਆ ਆਪਣੇ ਪਰਿਵਾਰਾਂ ਦੀ ਆਪਣੇ ਫੈਮਲੀ ਮੈਂਬਰਾਂ ਦੇ ਕਬਜ਼ਾ ਨਾ ਕਰੋ ਅਸੀਂ ਪਿਛਲੇ 2-3 ਸਾਲ ਤੋਂ ਇਹ ਐਨਆਰਆਈ ਮਿਲਦੀਆਂ ਕਰ ਰਹੇ ਆ ਤੇ ਇਦਾਂ ਐਨਆਰਆਈਆਂ ਮਿਲਦੀਆਂ ਦੇ ਵਿੱਚ ਇੱਕ ਵੀ ਆ ਮੰਤਰੀ ਸਾਹਿਬ ਲਈ ਕੁਰਸੀ ਲਾ ਕੇ ਇੱਕ ਵੀ ਇੱਕ ਵੀ ਜਿਹੜਾ ਕੇਸ ਇਦਾਂ ਦਾ ਵੀ ਆਇਆ ਕਿ ਕਿਸੇ ਨੇ ਪੰਜਾਬ ਦੀ ਹੱਦ ਤੋਂ ਬਾਹਰ ਆ ਕੇ ਕਿਸੇ ਨੇ ਕੋਈ ਜੁਪੀ ਵਾਲੇ ਨੇ ਦਿੱਲੀ ਵਾਲੇ ਨੇ ਹਿੜਿਆਣੇ ਵਾਲੇ ਨੇ ਬਿਹਾਰ ਵਾਲੇ ਨੇ ਸਾਡੀ ਕਿਸੇ ਪ੍ਰਾਪਰਟੀ ਦੇ ਕਬਜ਼ਾ ਕੀਤਾ ਹੋਇਆ ਇੱਕ ਕੇਸ ਇਦਾਂ ਦਾ ਅੱਜ ਤੱਕ ਨਹੀਂ ਆਇਆ ਜਦੋਂ ਆਉਂਦਾ ਉਦੋਂ ਇਹੀ ਕੇਸ ਆਉਂਦਾ ਜੀ ਮੇਰੇ ਚਾਚੇ ਦੇ ਪੁੱਤਾਂ ਨੇ ਕਰਤਾ ਜੀ ਮੇਦੇ ਵੱਡੇ ਅੱਜ ਵੀ ਇੱਕ ਕੇਸ ਆ ਰਿਹਾ ਸੀਗਾ ਕਿ ਮੇਦੇ ਵੱਡੇ ਭਾਈ ਸਾਹਿਬ ਨੇ ਬੇਦਾ ਆ ਕੁਝ ਮਲ ਲਿਆ ਸੋ ਮੇਰੀ ਬੇਨਤੀ ਹੈ ਬਤਾਓ ਆਪਾਂ ਆਪਣੇਆਂ ਦੀ ਜਾਇਦਾਦਾਂ ਕਿਉਂ ਮਲਦੇ ਆਂ ਆਪਾਂ ਨੂੰ ਨਹੀਂ ਲੋੜ ਆਪਾਂ ਕਿਸੇ ਦੀ ਉਹਨਾਂ ਮਲ ਲੀਏ ਆਪਾਂ ਆਪਣੇ ਪਰਵਾਦਾ ਦੀ ਉਹਨਾਂ ਮਲ ਲੀਏ ਇਹ ਇਹ ਸਾਡੇ ਹੈਰੀਟੇਜ ਦੇ ਵਿੱਚ ਸਾਡੇ ਸਭਿਆਚਾਰ ਦੇ ਵਿੱਚ ਇਹ ਕਿਤੇ ਸ਼ਾਮਲ ਨਹੀਂ ਤੇ ਆਪਾਂ ਆਪਣੇ ਫੈਮਲੀਆ ਦੇ ਜਿਹੜੀਆਂ ਉਹ ਪ੍ਰੋਪਰਟੀਆਂ ਮਲ ਲੜੀਆਂ ਸੋ ਅੱਜ ਵੀ ਕੇਸ ਆਇਆ ਮੈਂ ਤਾਂ ਬੇਨਤੀ ਕਰ ਸਕਦਾ ਬਾਕੀ ਕਾਨੂੰਨੀ ਤੌਰ ਤੇ ਜੋ ਜਾਇਜ਼ ਮਤਦਿਆ ਉਹ ਅਸੀਂ ਕਰਦੇ ਹਾਂ ਸਰ ਅਭੀ ਤੱਕ ਜਿੰਨੀ ਵੀ ਐਨਆਰਆਈਸ ਮਿਲਨੀ ਹੋਈਆਂ ਆਪਕੀ ਟੋਟਲ ਕਿੰਨੇ ਅਭੀ ਤੱਕ ਆਕੜੇ ਆਪਕੇ ਪਾਸ ਆਏ ਕਿ ਇਤਨੀ ਮਿਲਨੀ ਮੇ ਇਤਨੀ ਸ਼ਿਕਾਇਤਾਂ ਆਪਕੇ ਪਾਸ ਆਈਆਂ ਔਰ ਕਿੰਨੀ ਟੋਟਲ ਸਭ ਕੋ ਮਿਲ ਰਿਹਾ ਕਿੰਨੀ ਹੱਲ ਹੋ ਚੁੱਕੀ ਹੈ ਅਪਰ ਜੀਡੀਐਸ ਇਹ ਪਹਿਲਾ ਕਿਤੇ ਆ 9 ਮਿਲਦੇ ਆ ਨਹੀਂ ਜਿਹੜੇ ਟੁੱਟ ਸਾਰੀ ਮਿਲਦੇ ਨਹੀਂ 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 ਜਿਹੜੇ 9 ਮਿਲਦੇ ਆ ਕਿਤੇ ਅਸੀਂ ਉਹਦੇ ਚ ਸਾਡੇ ਕੋਲ 2000 ਕੇਸ ਆਇਆ ਸੀਗਾ 9 ਮਿਲਦੇ ਆ ਚ 2 ਸਾਲਾਂ ਚ ਔਰ ਅਸੀਂ 1400 ਕੇਸ ਜਿਹੜਾ ਹੱਲ ਕਰਤਾ 200 ਕੇਸ ਅਜੇ ਬਾਕੀ ਬਕਾਇਆ ਪਿਆ ਜਿਹੜੇ ਕੋਰਟਾਂ ਵਿੱਚ ਕੇਸ ਚੱਲਦੇ ਹੋਰ ਕੋਈ ਸਾਡੀ ਉਹ ਸਾਡੇ ਬਾਰੇ ਵਸਤ ਜੀ ਕੋਈ ਇਹਦਾ ਕੇਸ ਦਾ ਹਾਈ ਕੋਰਟ ਚਾ ਕੇਸ ਦਾ ਸੈਸ਼ਨ ਕੋਰਟ ਚਾ ਕੇਸ ਦਾ ਕਿਸੇ ਕੋਰਟ ਦੇ ਵਿੱਚ ਉਹ ਵੀ ਪਾ ਦੱਸੀ ਲੱਗੇ ਆ ਅਗਲੇ ਦੀ ਮਤ ਕਰਨ ਲੱਗੇ ਆ ਹੋਰ ਜਿਹੜੀਆਂ ਛੁੱਟ ਹੋਈਆਂ ਮੈਂ ਤੁਹਾਨੂੰ ਪਹਿਲਾਂ ਦੱਸਦਾ ਕਿ ਪਿਛਲੀ ਵਾਰ ਸਾਡੇ ਕੋਲ 100 ਕੇਸ ਸੀਗਾ ਐਕਾ ਸਾਡੇ ਕੋਲ 1 ਤਿੰਨ ਕੇਸ 103 ਆਏ ਆ ਪਿਛਲੀ ਵਾਰ ਆਨਲਾਈਨ 25 ਬੰਦਿਆਂ ਦੇ ਮਤਲਬ ਸਾਨੂੰ ਆਪਣੇ ਮਸਲੇ ਜਿਹੜੇ ਦੱਸੇ ਸੀ ਅੱਜ ਦੀ ਇਹਨਾਂ ਦੇ ਮਿਲਣੀ ਦੇ ਵਿੱਚ 49 ਅਨਿੰਜਾ ਬੰਦਿਆਂ ਨੇ ਜਿਹੜੇ ਆਪਣੇ ਕੇਸ ਦੱਸੇ ਜਿਹੜੇ ਚੀਜ਼ ਦੱਸਿਆ ਜੀ ਜਿਹੜੇ ਕਈ ਲੋਕ ਕਹਿੰਦੇ ਨੇ ਵੀ ਸਾਡੇ ਬਹੁਤ ਲੰਮੇ ਕੇਸ ਖਿੱਚੇ ਗਏ ਕਿਸੇ ਮੁਲਾਜ਼ਮ ਜਾਂ ਅਫਸਰਾਂ ਤੇ ਵੀ ਕੋਈ ਕਾਰਵਾਈ ਕਰੀ ਹੈ ਕਿਉਂਕਿ ਉਹਨਾਂ 'ਚ ਬਹੁਤ ਵੱਡਾ ਰੋਲ ਆ ਵੀ ਇਹਨਾਂ ਨੇ ਜਿਹਨਾਂ ਨੇ ਡਿਲੇ ਕਰੇ ਨੇ ਮਾਮਲੇ ਉਹਦੇ 'ਚ ਨਹੀਂ ਹੋਈ ਕਿਸੇ ਤੇ ਕੋਈ ਕਾਰਵਾਈ ਨਹੀਂ ਜੀ ਮੈਂ ਪਹਿਲਾਂ ਕਾਰਵਾਈ ਕੀਤੀ ਆ ਉਹ ਪਿਛਲੇ ਸਾਲਾਂ 'ਚ ਕਾਰਵਾਈ ਕੀਤੀਆਂ ਕਈ ਥਾਵਾਂ ਤੇ ਕਾਰਵਾਈਆਂ ਕੀਤੀਆਂ ਕਿਉਂਕਿ ਇਹਨਾਂ ਬੰਦਿਆਂ ਦੇ ਜਿਹੜੇ ਮਸਲੇ ਆ ਜਿਆਦਾ ਤਦ ਜਿਹੜੇ ਪ੍ਰਾਪਰਟੀ ਦੇ ਮਸਲੇ ਆ ਉਹ ਜਾਂ ਤੇ ਥਾਣੇ ਨਾਲ ਸੰਬੰਧਿਤ ਹੈ ਜਾਂ ਉਹਨਾਂ ਨੂੰ ਤਹਿਸੀਲਦਾਰ ਤੇ ਪਟਵਾਦੀ ਜਿਹੜ ਅੰਦਰੀ ਕ腐ਸ਼ਨ ਦੀ ਬਹੁਤ ਗੱਲ ਕਰਦੇ ਨੇ ਅੱਜ ਉਹੀ ਕ腐ਸ਼ਨ ਉਹ ਜਾਂਦੇ ਉੱਥੇ ਮਾਲ ਮਹਿਕਮੇ ਤੇ ਜਾਂ ਕ腐ਸ਼ਨ ਹੁੰਦੀ ਆ ਜਾਂ ਪੁਲਿਸ ਦੇ ਜਿਹੜੇ ਥੱਲੇ ਮੁਲਾਜ਼ਮ ਆ ਉਹ ਪੁਲਿਸ ਦੇ ਬਾਰੇ ਚੰਗੇ ਅਫਸਰ ਹੋਈ ਆ ਸਾਡੇ ਕੋਲ ਜਿਹੜੇ ਉਹਨਾਂ ਦੀ ਮੱਤ ਵੀ ਵੜੀ ਕਰਦੇ ਆ ਉਹਨਾਂ ਤੇ ਅਸੀਂ ਕਈਆਂ ਦਾ ਕਾਰਵਾਈਆਂ ਕੀਤੀਆਂ ਉਹਦਾ ਅਸੀਂ ਡਾਇਰੈਕਟ ਮੈਸੇਜ ਦਿੱਤਾ ਕਿ ਜਿਹੜਾ ਵੀ ਬੰਦਾ ਜਿਹੜਾ ਵੀ ਸਾਡਾ ਅਫਸਰ ਕੋਈ ਵੀ ਸਾਡਾ ਅਧਿਕਾਰੀ ਜੇ ਕੇ ਐਨਡੀਆਈ ਦੀ ਪ੍ਰਾਪਰਟੀ ਦੇ ਮੱਲਾਂ ਦੇ ਵਿੱਚ ਮਲਾਉਣ ਦੇ ਵਿੱਚ ਸ਼ਾਮਲ ਹੋਇਆ ਉਹਦੇ ਖਿਲਾਫ ਕਿਉਂ ਦੀ ਕਾਰਵਾਈ ਕਰਾਂਗੇ ਸਾਡੀ ਬੰਦੀ ਆ ਕਾਰਵਾਈ ਠੋਕੇ ਕਰਾਂਗੇ ਅਸਿਕਰ ਦੋ ਸਾਲਾਂ ਦੇ 2000 ਕੇਸ ਜਿਹੜਾ ਸੋਲਵ ਕੀਤੇ ਤੁਹਾਡੇ ਤੋਂ ਪਹਿਲਾਂ ਜਿਹੜੀ ਮੰਤਰੀ ਸੀਗੀ ਸਰਕਾਰ ਤੋਂ ਪਿਛਲੀ ਸਰਕਾਰ ਉਹਨੇ ਕਿੰਨੇ ਕੇਸ ਸੋਲਵ ਕੀਤੇ ਸੀ 5 ਸਾਲਾਂ ਦੇ ਮੈਨੂੰ ਪਤਾ ਨਹੀਂ ਉਹਨਾਂ ਨੇ ਕਿਤੇ ਕਿੰਨੇ ਕੀਤਾ ਮੇਰਾ ਖਿਆਲ ਤਾਂ ਕੀਤਾ ਹੀ ਕੋਈ ਨਹੀਂ ਸਾਡੇ ਕੋਲ ਤਾਂ ਕੋਈ ਰਿਕਾਰਡ ਨਹੀਂ ਨਾ ਕੇਸ ਦੇ ਮਿਲਣੀਆਂ ਕੀਤੀਆਂ ਅਸੀਂ ਸਭ ਪ੍ਰੈਕਟੀਕਲ ਮਿਲਣੀਆਂ ਕੀਤੀਆਂ ਜਿਹੜੀਆਂ ਨੋਅ ਕੀਤੀਆਂ ਉਹ ਵੀ ਤੁਹਾਨੂੰ ਦਿਖਾਈਆਂ ਸਾਹਮਣੇ ਲੋਕ ਆਉਂਦੇ ਆਪ ਆ ਕੇ ਆਪਣੇ ਕੇਸ ਦੱਸਦੇ ਆ ਜਿਹੜਾ ਅੱਜ ਵੀ ਕੀਤੀ ਆ ਜਾਂ ਚਾਹ ਦਸੰਬਰ ਨੂੰ ਆਨਲਾਈਨ ਹੋ ਤੇ ਸਭ ਨੂੰ ਸੁਣੀ ਜਾਦੀ ਹੈ ਸਭ ਦੇਖ ਰਹੇ ਸਮਝਦੇ ਕਿ ਦੀ ਗੱਲ ਮੈਨੂੰ ਪਹਿਲੇ ਸਰਕਾਰਾਂ ਦਾ ਆਖਰੀ ਚੇਤਾ ਕਰ ਦੋਦੇ ਤੁਸੀਂ ਜੇ ਉਹ ਕਦੇ ਹੋਇਆ ਹੁੰਦਾ ਤੇ ਆ ਸਾਡੇ ਕੋਲ ਥੋੜਾ ਹੁੰਦੇ ਜਿਹੜੇ ਬੰਦੇ ਕਹਿੰਦੇ 5 ਸਾਲ ਹੋ ਗਏ ਧੱਕੇ ਖਾਂਦੇ ਆ ਤੂੰ 7 ਸਾਲ ਹੋ ਗਏ ਧੱਕੇ ਖਾਂਦੇ ਆ ਤੂੰ ਉਹਨਾਂ ਦੇ ਧੱਕੇ ਲੋਕ ਜਦ ਸਾਡੇ ਕੋਲ ਹੁੰਦੇ ਉਹ ਕਿਥੋਂ ਆਈ ਜਾਂਦੇ ਮੰਤਰੀ ਕੋਈ ਐਹੋ ਜਿਹੀ ਕੇਸ ਆਏ ਨੇ ਕਿ ਵਿਦੇਸ਼ ਭੇਜਣ ਦੇ ਨਾਂ ਤੇ ਠੱਗੀ ਹੋ ਰਹੀ ਸੀ ਕੀ ਹੋਏ ਕੋਈ ਇਸ ਤਰ੍ਹਾਂ ਦੇ ਟਰੈਵਲ ਏਜੰਟਾਂ ਦਾ ਵੀ ਕੀਤਾ ਐ ਇਦਾਂ ਦੇ ਵੀ ਆਏ ਸਾਡੇ ਕੋਲ ਹਾਂ ਟਰੈਵਲ ਏਜੰਟਾਂ ਦੇ ਖਿਲਾਫ ਅਸੀਂ ਕਾਰਵਾਈ ਕੀਤੀ ਪਿਛਲੇ ਸਾਲ ਬਹੁਤ ਕਾਰਵਾਈ ਕੀਤੀ ਅਸੀਂ ਟਰੈਵਲ ਏਜੰਟਾਂ ਕੋ ਅਸੀਂ ਪੈਸੇ ਵੀ ਦੁਆਏ ਵਾਪ ਕਿਸ ਵੀ ਦੰਦ ਕਿਤੇ ਟਰੈਵਲ ਦੇਟਾ ਦਰ ਪਰ ਕੋ ਫਾਸਟ ਟਰੈਕ ਪ੍ਰਵੀਜ਼ਨ ਹੈ ਜੀ ਕੋਈ ਕੇਸ ਤਰੰਤ ਰਜਿਸਟਰਡ ਹੋਵੇ ਔਰ ਤਰੰਤ ਕੋ ਕਾਰਵਾਈ ਹੋਵੇ ਕੋਈ ਤੁਹਾਡਾ ਟੋਲ ਨੰਬਰ ਨਹੀਂ ਇਹ ਸਾਡੇ ਕੋਲ ਇਦਾਂ ਦੀ ਹੈ ਨਹੀਂ ਪਰ ਮੈਂ ਸੀਐਮ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਆਪਾਂ ਇਦਾਂ ਦਾ ਇੱਕ ਸਿਸਟਮ ਜਿਹੜਾ ਉਹ ਆਪਣੇ ਮਤਲਬ ਜਿਹੜਾ ਲਾਰਡ ਡਿਪਾਰਟਮੈਂਟ ਆ ਉਹਦੇ ਵੱਲੋਂ ਤੇ ਚੀਫ ਜਸਟਿਸ ਸਾਹਿਬ ਨੂੰ ਕਹਿ ਕੇ ਹਾਈ ਕੋਰਟ ਦੇ ਨੂੰ ਆਪਾਂ ਕੋਈ ਇਦਾਂ ਨਹੀਂ ਆ ਫਾਸਟ ਟਰੈਕ ਕੋਟਾ ਜਿਹੜੀਆਂ ਪੰਜਾਬ ਦੇ ਵਿੱਚ ਤਿੰਨ ਚਾਰ ਜਿਹੜੀਆਂ ਏਰੀਆ ਵੰਡ ਕੇ ਬਣਾ ਦਈਏ ਜਿੱਥੇ ਐਨਆਰਆਈ ਦੇ ਕੇਸ ਜਿਹੜੇ ਛੇਤੀ ਹੱਲ ਹੋ ਜਾਣ ਏ ਮੈਂ ਸੀਐਮ ਸਾਹਿਬ ਨੂੰ ਆਲਰੇਡੀ ਗਿਆ ਆ ਮਾਨ ਸਾਹਿਬ ਨੂੰ ਔਰ ਮਾਨ ਸਾਹਿਬ ਨੇ ਮੈਨੂੰ ਕਿਹਾ ਕਿ ਕਰਾਂਗੇ ਆਪਾਂ ਅਸੀਂ ਐਨਡੀਆਈ ਮਿਲਦੀ ਜਿਹੜੀ 2.5 ਘੰਟੇ ਪੂਰੇ ਲਾ ਕੇ ਉਹਨੇ ਖਤਮ ਕੀਤੀ ਐ ਪਿਛਲੀ ਵਾਰ ਅਸੀਂ 4 ਦਸੰਬਰ ਨੂੰ ਐਨਡੀਆਈ ਮਿਲਦੀ ਜਿਹੜੀ ਕੀਤੀ ਸੀਗੀ ਪਹਿਲੀ ਐਨਡੀਆਈ ਮਿਲਦੀ ਕੀਤੀ ਸੀਗੀ ਜਿਹਦੇ ਵਿੱਚ ਕਰੀਬ ਸਾਨੂੰ 98 ਕੇਸ ਜਿਹੜੇ ਆ ਮੁੜ ਕੇ 100 ਹੀ ਹੋ ਗਿਆ ਸੀਗਾ 100 ਕੇਸ ਜਿਹੜੇ ਸਾਨੂੰ ਆਏ 25 ਸਾਨੂੰ ਉਦੋਂ ਮੌਕੇ ਤੇ ਆਏ ਸੀਗੇ ਜਿਹੜੇ ਲਾਈਵ ਜਦੋਂ ਆਨਲਾਈਨ ਚੱਲਦੀ ਆ ਉਦੋਂ 25 ਲੋਕਾਂ ਨੇ ਆਪਣੀਆਂ ਸ਼ਿਕਾਇਤਾਂ ਸਾਨੂੰ ਜਿਹੜੀਆਂ ਆਨਲਾਈਨ ਕੀਤੀਆਂ ਸੀਗੀਆਂ ਉਹਦਾ ਜਿਹੜੇ ਸਾਨੂੰ ਈਮੇਲਾਂ ਦੇ ਥ्रू ਕੀਤੀਆਂ ਉਹ ਸਾਨੂੰ 75 ਆਈਆਂ ਸੀਗੀਆਂ ਅਸੀਂ ਉਹਦੇ ਚੋਂ 51 ਜਿਹੜੀਆਂ 51 ਇੱਕ ਮਹੀਨੇ ਦੇ ਵਿੱਚ ਉਹ ਜਿਹੜੀਆਂ ਹੱਲ ਕਰਤੀਆਂ ਉਹਦਾ 8 ਸਾਡੀਆਂ ਇਸ ਕਰਕੇ ਰਹਿ ਗਈਆਂ ਕਿ ਜਿਹੜੇ ਬੰਦਿਆਂ ਨੇ ਸਾਨੂੰ ਈਮੇਲਾਂ ਕੀਤੀਆਂ ਸੀਗੀਆਂ ਉਹਨਾਂ ਨੇ ਆਪਣਾ ਨਾਲ ਨਾਂ ਤੇ ਇੰਡੀਆ ਦਾ ਐਡਰੈਸ ਲਿਖਿਆ ਨਾ ਹੀ ਉਹਨਾਂ ਨੇ ਆਪਣੇ ਉਸ ਕੰਟਰੀ ਦਾ ਐਡਰੈਸ ਜਾਂ ਟੈਲੀਫੋਨ ਨਹੀਂ ਲਿਖਿਆ ਮੇਰੀ ਤੁਹਾਡੇ ਥਰੂ ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ ਉੱਤੇ ਇੱਕ ਦਾ ਫੇਰ ਬੇਨਤੀ ਆ ਤੁਹਾਡੇ ਥਰੂ ਦੁਨੀਆ ਭਰ ਦੇ ਇਹਨਾਂ ਨੂੰ ਕਿ ਜਦੋਂ ਵੀ ਸਾਨੂੰ ਈਮੇਲ ਕਰਦੇ ਹੋ ਉਦੋਂ ਸਾਨੂੰ ਆਪਣੇ ਦੇਸ਼ ਦਾ ਐਡਰੈਸ ਆਪਣੀ ਨਾਲ ਟੈਲੀਫੋਨ ਨੰਬਰ ਤੇ ਆਪਣਾ ਜਿਹੜਾ ਇੰਡੀਆ ਦਾ ਤੁਹਾਡਾ ਐਡਰੈਸ ਹੈ ਔਰ ਇੰਡੀਆ ਦੇ ਵਿੱਚ ਜਿਹੜਾ ਕੋ ਤੁਹਾਡਾ ਰਿਲੇਟਡ ਭੈਣ ਭਰਾ ਸਾਡੇ ਨਾਲ ਸੰਪਰਕ ਕਰ ਸਕਦਾ ਉਦੋਂ ਨੰਬਰ ਜਿਹੜਾ ਜੂਰ ਭੇਜਿਆ ਕੋਦੋਂ ਸੋ ਅੱਠ ਕੇ ਸਾਡੇ ਉਹ ਰਹਿ ਗਏ ਬਾਕੀ ਕੇਸ ਸਾਡੇ ਇਨ ਪ੍ਰੋਸੈਸ ਐ ਉਹ ਮੇਰਾ ਖਿਆਲ ਹੈ ਹਫਤੇ ਦੇ ਵਿੱਚ ਪਿਛਲੀ ਮਿਲਲੀ ਵਾਲੇ ਕੇਸ ਜਿਹੜੇ ਆ ਅਸੀਂ ਸਾਦੇ ਹੱਲ ਕਰ ਦਿਆਂਗੇ ਹੁਣ ਜਦੋਂ ਅਸੀਂ ਇਹ ਐਨਡੀ ਮਿਲਲੀ ਦੂਜੀ ਅੱਜ ਵਾਲੀ ਮਿਲਲੀ ਜਦੋਂ ਅਨਾਉਂਸ ਕੀਤੀ ਤੇ ਸਾਨੂੰ 103 ਈਮੇਲਾਂ ਜਿਹੜੀਆਂ ਟੋਟਲ ਆਈਆਂ 103 ਕੇਸ ਜਿਹੜੇ ਆ ਸਾਨੂੰ ਕਿਤੇ ਆ ਤੇ ਹੁਣੇ 2.5 ਘੰਟਿਆਂ ਚ ਸਾਨੂੰ ਜਿਹੜਾ 49 ਬੱਕਪਕ ਦੇਸ਼ਾਂ ਤੋਂ ਮੈਨੂੰ ਖੁਸ਼ੀ ਹੈ ਕਿ ਦੁਨੀਆਂ ਦੇ ਬੱਕਪਕ ਦੇਸ਼ਾਂ ਤੋਂ ਬਹੁਤ ਦੇਸ਼ਾਂ ਤੋਂ ਜਿਹੜੇ